ਸੂਬਾ ਸਰਕਾਰ ਦੇ ਖਿਲਾਫ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿਹੜੇ ਸ਼ੁਤਰਾਣਾ ਹਲਕਾ ਤੋਂ ਬਾਬੂ ਕਬੀਰਦਾਸ ਦੀ ਅਗਵਾਈ ਹੇਠ ਪਹੁੰਚ ਰਹੇ ਨੇ ਜਿਹੜੇ ਅਕਾਲੀ ਵਰਕਰ ਅਤੇ ਹੋਰ ਵੀ ਲੀਡਰ ਸਾਹਿਬਾਨ ਨੇ, ਉਹਨਾਂ ਦੇ ਨਾਲ ਜਗਮੀਤ ਸਿੰਘ ਹਰੋਈ ਵੀ ਪਹੁੰਚ ਰਹੇ ਨੇ। ਅਸੀਂ ਗੱਲ ਕਰਾਂਗੇ ਇਹਨਾਂ ਨਾਲ ਵੀ ਕਿਸ ਤਰ੍ਹਾਂ ਜਿਹੜਾ ਅਕਾਲੀ ਦਲ ਦਾ ਰੁਝਾਨ ਹੈ ਇਸ ਵਕਤ ਦਾ ਦੇਖਣ ਨੂੰ ਮਿਲ ਰਿਹਾ ਔਰ ਜਿਹੜਾ ਠਾਠਾਂ ਮਾਰਦਾ ਇਕੱਠ, ਇਹ ਜਿਹੜੀਆਂ ਇੰਨੀ ਵੱਡੀ ਤਾਦਾਦ ਦੇ ਵਿੱਚ ਬੱਸਾਂ ਭਰੀਆਂ ਹੋਈਆਂ ਨੇ ਔਰ ਲੋਕਾਂ ਦੇ ਚਿਹਰਿਆਂ ਦੇ ਉੱਤੇ ਵੀ ਕਾਫੀ ਮੁਸਕਰਾਹਟ ਦੇਖਣ ਨੂੰ ਮਿਲਦੀ ਹੈ। ਅਸੀਂ ਗੱਲ ਕਰਦੇ ਇਹਨਾਂ ਨਾਲ ਕਿਸ ਤਰ੍ਹਾਂ ਦਾ ਅੱਜ ਜਿਹੜੇ ਕਿ ਰੈਲੀ ਦੇ ਵਿੱਚ ਕਿੰਨੇ ਕੁ ਭਾਰੀ ਇਕੱਠ ਵਿੱਚ ਪਹੁੰਚੋਗੇ।
ਯਾਰ, ਜੋੜ ਕੇ ਲਾਓ ਨਾਰੇ, ਆਵਾਜ਼ ਨਹੀਂ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਇਸ ਵਕਤ ਮੌਜੂਦ ਹਾਂ ਸਮਾਣਾ ਦੇ ਨਜ਼ਦੀਕ ਜਿਹੜਾ ਕਿ ਰੇਤਗੜ੍ਹ ਪੈਟਰੋਲ ਪੰਪ ਦੇ ਉੱਤੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੱਡੀ ਭਰਵੀਂ ਰੈਲੀ ਦੀਆਂ ਬੱਸਾਂ ਲੈ ਕੇ ਜਾ ਰਹੇ ਨੇ। ਇੱਥੇ ਇਸ ਵਕਤ ਬਾਊ ਕਬੀਰ ਦਾਸ, ਜਿਹੜੇ ਕਿ ਸੂਬਾ ਜਨਰਲ ਸਕੱਤਰ ਬਣੇ ਨੇ ਨਵੇਂ ਨਵੇਂ, ਉਹਨਾਂ ਵੱਲੋਂ ਵੀ ਕਾਫੀ ਵੱਡਾ ਇਕੱਠ ਇੱਥੇ ਸ਼ੁਤਰਾਣੇ ਹਲਕੇ ਦੇ ਜਿਹੜੇ ਲੋਕ ਹੈ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਨੇ। ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੀਆਂ ਝੰਡੀਆਂ ਵੀ ਦਿਖ ਰਹੀਆਂ ਔਰ ਇਹਨਾਂ ਦੇ ਚਿਹਰਿਆਂ ਦੇ ਜਿਹੜੀਆਂ ਰੌਣਕਾਂ ਅੱਜ ਕੁਝ ਵੱਖਰੀਆਂ ਹੀ ਦਿਖ ਰਹੀਆਂ ਹੈ। ਇਸ ਵਕਤ ਜਿਹੜਾ ਕਿ ਨਜ਼ਾਰਾ ਇਹਨਾਂ ਦਾ ਅੱਜ ਦੀ ਘੜੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਕਾਫੀ ਲੋਕ ਜੁੜੇ ਹੋਏ ਨੇ ਜਿਹੜੇ ਉਹ ਅੱਜ ਦੁਬਾਰੇ ਫਿਰ ਵਾਪਸ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਅੱਜ ਜਿਹੜਾ ਕਿ ਦੂਜੀਆਂ ਰਵਾਇਤੀ ਸਰਕਾਰਾਂ ਜਿਹੜੀਆਂ ਉਹਨਾਂ ਵੱਲੋਂ ਕਾਫੀ ਜ਼ਿਆਦਾ ਹਾਲਾਤ ਇਸ ਵਕਤ ਜਿਹੜੇ ਪੰਜਾਬ ਦੇ ਵਿੱਚ ਡਾਵਾਂਡੋਲ ਕੀਤੇ ਹੋਏ ਨੇ, ਉਹਦਾ ਕਰਕੇ ਵੀ ਕੁਝ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਦੁਬਾਰੇ ਫਿਰ ਜੁੜਨੇ ਸ਼ੁਰੂ ਹੋ ਗਏ। ਅਸੀਂ ਗੱਲ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਮਾਹੌਲ ਔਰ ਰੈਲੀ ਦੇ ਵਿੱਚ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਇਕੱਠ ਇੱਥੋਂ ਪਹੁੰਚ ਰਿਹਾ ਹੈ, ਕਿੰਨੇ ਕੁ ਲੋਕ ਮਤਲਬ ਪਹੁੰਚਣਗੇ ਉੱਥੇ ਜਿਹੜੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਪੋਲ ਜਿਹੜੇ ਕਿ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਨ ਨੂੰ ਸਰਕਾਰ ਵੱਲੋਂ ਜਿਹੜਾ ਵੱਡੇ ਇੱਕ ਦਾਅਵੇ ਕੀਤੇ ਜਾਂਦੇ ਹੈ ਔਰ ਜਿਹੜੇ ਇਸ ਵਕਤ ਇਹਨਾਂ ਦੀ ਰੈਲੀ ਦੇ ਵਿੱਚ ਅੱਜ ਉੱਥੇ ਪਹੁੰਚ ਕੇ ਕਿਸਾਨਾਂ ਦੇ ਹੱਕ ਵਿੱਚ ਨਜ਼ਰ ਆਉਣਗੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਹਰਭਜਨ ਜੀ।
ਪ੍ਰਧਾਨ ਜੀ, ਅੱਜ ਤੁਹਾਡੀ ਰੈਲੀ ਦੇ ਵਿੱਚ ਕਿੰਨੀਆਂ ਕੁ ਬੱਸਾਂ ਜਾ ਰਹੀਆਂ ਔਰ ਇਹ ਜਿਹੜਾ ਹਲਕੇ ਸ਼ੁਤਰਾਣੇ ਦੇ ਵਿੱਚੋਂ ਕਿੰਨੇ ਕੁ ਵੱਡਾ ਇਕੱਠ ਜਾ ਰਿਹਾ?
ਹਰਭਜਨ ਜੀ, ਅੱਜ ਜਿਹੜਾ ਸਾਡਾ ਧਰਨਾ ਅਰਬਨ ਅਸਟੇਟ ਪੁੱਡਾ ਦੇ ਸਾਹਮਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਰਹਿਨੁਮਾਈ ਚ ਲਾਇਆ ਜਾ ਰਿਹਾ ਔਰ ਸਾਡੇ ਨਵਨਿਯੁਕਤ ਪ੍ਰਧਾਨ ਜਗਵਿੰਦਰ ਹਰਿਆਊ ਜੀ, ਇਹਨਾਂ ਦੀ ਰਹਿਨੁਮਾਈ 'ਚ ਪਹਿਲਾ ਫੰਕਸ਼ਨ ਅਸੀਂ ਧਰਨਾ ਲਾਉਣ ਜਾ ਰਹੇ ਹਾਂ। ਇਹ ਲੋਕਾਂ ਦੇ ਵਿੱਚ ਅਸੀਂ ਸ਼ੁਤਰਾਣੇ ਤੋਂ 20-25 ਬੱਸਾਂ ਔਰ ਸਾਡੀਆਂ ਕਾਰਾਂ, ਬਹੁਤ ਵੱਡਾ ਕਾਫਲਾ 1500 ਬੰਦੇ ਦਾ ਕਰੀਬ ਤਕਰੀਬਨ ਲੈ ਕੇ ਉੱਥੇ ਅਸੀਂ ਪਹੁੰਚਾਂਗੇ ਔਰ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ, ਕਿਉਂਕਿ ਜਿਹੜੀ ਇਹ ਆਮ ਸਰਕਾਰ ਹੈਗੀ ਹੈ ਆਮ ਆਦਮੀ ਪਾਰਟੀ ਦੀ, ਇਹ ਕਿਸਾਨ ਵਿਰੋਧੀ ਸਰਕਾਰ ਹੈ।
ਮਜ਼ਦੂਰ ਵਿਰੋਧੀ ਸਰਕਾਰ ਹੈ। ਇਹਨਾਂ ਨੇ ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ। ਦੇਖੋ, ਕਿਸਾਨਾਂ ਦੇ ਜਿੰਨੀ ਲੈਂਡ ਪੂਲਿੰਗ 'ਚ ਇਹਨਾਂ ਨੇ ਤਕਰੀਬਨ 35,000 ਏਕੜ ਜ਼ਮੀਨ ਅਕਵਾਇਰ ਕਰ ਲਈ, 65,000 ਟੋਟਲ ਲੁਧਿਆਣੇ ਦੀ, 35,000 ਸਿਰਫ ਓਨਲੀ ਲੁਧਿਆਣੇ ਸ਼ਹਿਰ ਦੀ ਟੋਟਲ 65,000 ਹੋ ਗਈ। ਤੇ ਤੁਸੀਂ ਆਹ ਦੇਖ ਲਓ, 65,000 ਏਕੜ ਅਕਵਾਇਰ ਕਰ ਲਈ, ਉਹਦੇ ਜਿਹੜੇ 65,000 ਮਜ਼ਦੂਰ ਨੇ, ਕਿਸਾਨੀ ਨਾਲ ਜੁੜੇ ਹੋਏ ਨੇ, ਕਿਸਾਨ ਨੇ, ਨਾ ਆਪਣੀ ਉਹ ਜ਼ਮੀਨ ਵੇਚ ਸਕਦੇ ਆ, ਨਾ ਉਹਨਾਂ ਨੂੰ ਆਪਣਾ ਕੋਈ ਲੋਨ ਮਿਲ ਸਕਦਾ। ਉਹ ਉਹਨਾਂ ਨੇ ਇੱਕ ਕਿਸਮ ਦੇ ਨਿਹੱਤੇ ਕਰਤੇ ਆ। ਸੋ ਕੋਈ ਇਹਨਾਂ ਦੀ ਪਾਲਿਸੀ ਨਹੀਂ ਹੈ। ਲੋਕਾਂ ਨੂੰ ਮੂਰਖ ਬਣਾਉਣ ਵਾਸਤੇ, ਇਹਨਾਂ ਦੇ ਆਪਣੇ ਆਕਾ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਵਾਸਤੇ 2 ਸਾਲ ਪਹਿਲਾਂ ਲੈਂਡ ਪਰਚੇਜ ਕਰਾਤੀ ਵੱਡੇ ਵੱਡੇ ਦਿੱਲੀ ਦੇ ਮਾਫੀਆ ਨੇ। ਤੁਸੀਂ ਦੇਖੋਗੇ ਆ ਜਿੰਨੇ ਪ੍ਰਾਪਰਟੀ ਡੀਲਰ ਤੁਰੀ ਫਿਰਦੇ ਆ ਨਾ ਜੀ, ਉਹਨਾਂ ਨੂੰ ਕਹੋ ਜੀ ਮੈਨੂੰ 100 ਏਕੜ ਚਾਹੀਦੀ ਹੈ, ਮੈਨੂੰ 500 ਏਕੜ ਚਾਹੀਦੀ ਹੈ, ਉਹ ਦਿੱਲੀ ਦੇ ਜਿਹੜੇ ਮਾਫੀਆ ਨੇ ਉਹ ਆ ਕੇ ਜ਼ਮੀਨਾਂ ਪੰਜਾਬ ਦੇ ਸਾਡੇ ਲੋਕਾਂ ਨੂੰ ਖਰੀਦ ਰਹੇ ਆ, ਲੁੱਟਣ ਆਏ ਵੇ ਨੇ। ਸੋ ਉਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਸੋ ਉਸ ਦੇ ਖਿਲਾਫ ਸਾਡੇ ਬਾਦਲ ਸਾਹਿਬ ਅੱਜ ਪੰਜਾਬ 'ਚ ਵੀ ਧਰਨੇ ਲਾਏ ਨੇ, ਅੱਜ ਪਟਿਆਲੇ ਧਰਨਾ ਦੇਣ ਜਾ ਰਹੇ ਹਾਂ। ਵੱਡੀ ਭਾਰੀ ਗਿਣਤੀ 'ਚ ਸ਼ੁਤਰਾਣੇ ਤੋਂ ਸਾਡੀ ਸੰਗਤ ਜਾਊਗੀ ਔਰ ਪਟਿਆਲੇ ਤੋਂ ਸਾਡੇ ਜਗਮੀਤ ਹਰਿਆਊ ਜੀ ਪ੍ਰਧਾਨ ਨੇ, ਤਕਰੀਬਨ 7-8 ਹਜ਼ਾਰ ਬੰਦਾ ਅੱਜ ਅਸੀਂ ਉੱਥੇ ਅਰਬਨ ਅਸਟੇਟ ਜਿਹੜਾ ਪੁੱਡਾ ਦਾ ਦਫ਼ਤਰ, ਉਹਦੇ ਸਾਹਮਣੇ ਬੈਠ ਕੇ ਸਰਕਾਰ ਦਾ ਸਿਆਪਾ ਕਰਾਂਗੇ।
ਜਿਹੜਾ ਤੁਹਾਨੂੰ ਕੀ ਲੱਗਦਾ, ਜਿਹੜਾ ਸਰਕਾਰ ਨੂੰ ਝਟਕਾ ਇੱਕ ਵੱਡਾ ਲੱਗਾ ਹੈ ਹਾਈ ਕੋਰਟ ਦੇ ਵਿੱਚੋਂ, ਕਿਸਾਨਾਂ ਦੇ ਹੱਕ ਵਿੱਚ ਫੈਸਲਾ ਆਇਆ ਸੀਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਜਿਹੜਾ ਸਰਕਾਰ ਦਾ ਫੈਸਲਾ ਹਜੇ ਇੱਕ ਮਹੀਨੇ ਵਾਸਤੇ ਆਇਆ, ਅਸੀਂ ਉਹਦੇ ਸਰਕਾਰ ਦੇ ਕੋਰਟ ਦੇ ਫੈਸਲੇ ਨੂੰ ਨਹੀਂ ਅਸੀਂ ਇੰਨਾ ਮੰਨ ਸਕਦੇ, ਕਿਉਂਕਿ ਉਹ ਤਾਂ ਇੱਕ ਮਹੀਨੇ ਦਾ। ਅਸੀਂ ਇਹ ਇਸ ਤੋਂ ਫੈਸਲਾ ਜਿਹੜਾ ਪੰਜਾਬ ਸਰਕਾਰ ਤੋਂ ਰੱਦ ਕਰਾਵਾਂਗੇ। ਜੇ ਨਹੀਂ ਰੱਦ ਕਰੂਗਾ ਤਾਂ ਸਾਡੇ ਪ੍ਰਧਾਨ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰ ਲਿਆ। ਅਸੀਂ ਲੋਕਾਂ ਦੀ ਰਹਿਨੁਮਾਈ ਕਰਦੇ ਹੋਏ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਸਾਨੂੰ ਚਾਹੇ ਇਹਦੇ ਮੁਤੱਲਕ ਮੋਰਚਾ ਲਾਉਣਾ ਪਵੇ, ਅਸੀਂ ਲਗਾਤਾਰ ਜਦ ਤੱਕ ਇਹ ਆਪਣਾ ਫੈਸਲਾ ਵਾਪਸ ਨਹੀਂ ਲੈਂਦੇ, ਅਸੀਂ ਉੱਥੇ ਮੋਰਚਾ ਲਾਵਾਂਗੇ।
ਅੱਜ ਦੀ ਰੈਲੀ ਦੇ ਵਿੱਚ ਜਿਹੜੇ ਤੁਹਾਡੇ ਉੱਥੇ ਕਿੰਨਾ ਇਕੱਠ ਹੋਊਗਾ ਔਰ ਕਿਹੜੇ ਕਿਹੜੇ ਸਾਈਡਾਂ ਤੋਂ ਜਿਹੜੀਆਂ ਅੱਜ ਜ਼ਿਆਦਾ ਅਕਾਲੀ ਦਲ ਦਾ, ਜਿਸ ਤਰ੍ਹਾਂ ਉਰੇ ਸ਼ੁਤਰਾਣੇ ਹਲਕੇ ਦੇ ਵਿੱਚ ਵੀ ਕਾਫੀ ਵੱਡੀ ਲਹਿਰ ਖੜ੍ਹੀ ਹੋ ਗਈ ਹੈ, ਜਿੱਥੇ ਕਿ ਅਕਾਲੀ ਦਲ ਦਾ ਇੱਕ ਵਾਰੀ ਇੱਥੇ ਲੋਕ ਕਹਿੰਦੇ ਸੀ ਵੀ ਦੂਜੀਆਂ ਰਵਾਇਤੀ ਪਾਰਟੀਆਂ ਨਾਲ ਜੁੜ ਕੇ ਆ ਸਾਰੇ ਲੋਕ, ਇਸ ਵਕਤ ਅੱਜ ਜਿਹੜਾ ਤੁਹਾਡੇ ਕਾਫੀ ਜ਼ਿਆਦਾ ਵੱਡਾ ਠਾਠਾ ਮਾਰਦਾ ਇਕੱਠ ਹੈ, ਝੰਡੇ ਹੀ ਤੁਹਾਡੇ ਕਾਫੀ ਲਹਿਰਾ ਰਹੇ ਆ, ਕਿੰਨਾ ਕੁ ਇੱਥੋਂ ਉਮੀਦ ਹੈ ਲੋਕਾਂ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨਾਲ?
ਦੇਖੋ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਇਕੱਠ ਦੀ, ਇਕੱਠ ਬਹੁਤ ਵੱਡਾ ਇਕੱਠ ਸ਼ੁਤਰਾਣੇ ਤੋਂ, ਸਮਾਣੇ ਤੋਂ, ਸਨੌਰ ਤੋਂ, ਘਨੌਰ ਤੋਂ, ਨਾਭੇ ਤੋਂ, ਪਟਿਆਲੇ 1 2 ਤੋਂ, ਟੋਟਲ ਜਿਹੜਾ ਸਾਡਾ ਜ਼ਿਲ੍ਹਾ ਪਟਿਆਲੇ ਦਾ ਇਕੱਠ ਹੈ, ਸਾਰੇ ਪਾਸੇ ਬਹੁਤ ਵੱਡਾ ਉਤਸ਼ਾਹ। ਔਰ ਆਮ ਸਰਕਾਰ ਆਹ ਦੇਖੋ, ਇਹਨਾਂ ਨੇ ਕਈ ਬੰਦਿਆਂ ਨੇ ਇੱਥੇ ਆਮ ਨੂੰ ਵੋਟਾਂ ਪਾਈਆਂ ਸੀਗੀਆਂ। ਇਹ ਲੋਕ ਖੜ੍ਹੇ ਨੇ ਆਮ, ਤੁਸੀਂ ਇਹਨਾਂ ਤੋਂ ਪੁੱਛ ਕੇ ਵੇਖੋ, ਕਿਸੇ ਬੰਦੇ ਤੋਂ ਵੀ ਪੁੱਛ ਕੇ ਵੇਖੋ, ਅੱਧੇ ਬੰਦੇ ਇਹ ਕਹਿਣਗੇ ਅਸੀਂ ਆਮ ਨੂੰ ਵੋਟ ਪਾਈ ਤੀ, 80,000 ਤਾਂ ਹੀ ਵੋਟ ਪੈ ਗਈ। ਤੋ ਅੱਜ ਸਾਰੇ ਬੰਦੇ ਇਹਨਾਂ ਨੇ ਮਨ ਬਣਾ ਲਿਆ ਵੀ ਸਾਡੀ ਜਿਹੜੀ ਰਵਾਇਤੀ ਪਾਰਟੀ ਤੀ ਨਾ ਸ਼੍ਰੋਮਣੀ ਅਕਾਲੀ ਦਲ, ਜੋ ਸਾਡੇ ਪਿੰਡਾਂ ਦਾ ਵਿਕਾਸ, ਜੋ ਬਾਦਲ ਸਾਹਿਬ ਦੀਆਂ ਦਿੱਤੀਆਂ ਸਕੀਮਾਂ, ਭਾਵੇਂ ਆਟਾ ਦਾਲ ਦੀ ਸਕੀਮ ਹੋਵੇ, ਬਿਜਲੀ ਫਰੀ ਦੀ ਸਕੀਮ ਹੋਵੇ, ਬੱਚਿਆਂ ਦੇ ਸਾਈਕਲਾਂ ਦੀ ਸਕੀਮ ਹੋਵੇ, ਮਾਈ ਭਾਗੋ ਸੁਵਿਧਾਵਾਂ ਭਾਵੇਂ ਆਹ ਮੰਡੀਆਂ ਦਾ ਮੰਡੀਕਰਨ ਬੋਰਡ ਦੀ ਤੁਸੀਂ ਗੱਲ ਕਰ ਲਓ, ਮੰਡੀਕਰਨ ਬੋਰਡ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਸਾਰੀਆਂ ਪਿੰਡਾਂ ਦੀਆਂ ਬਾਦਲ ਸਾਹਿਬ ਨੇ ਬਣਾਈਆਂ, ਸੜਕਾਂ ਬਾਦਲ ਸਾਹਿਬ ਨੇ ਬਣਾਈਆਂ। ਅੱਜ ਇੱਕ ਵੀ ਆ ਮੈਂ ਸ਼ਤਰਾਣੇ ਜਾਂਦਾ ਆ, ਤੁਸੀਂ ਜਿਹੜਾ MLA ਚਿੱਚੜ ਵਾਲੇ ਦੀ ਹਾਲ ਦੇਖ ਲਓ, ਉੱਥੇ ਬਹੁਤ ਜੀ ਖੱਡੇ ਪਏ ਵੇ ਆ। ਤੁਸੀਂ ਵੀ ਮੇਰੇ ਸ਼ਤਰਾਣੇ ਹਲਕੇ ਦੇ ਹੋ ਭਜਨ ਜੀ, ਸਾਰੀ ਸੜਕ 'ਚ ਇੱਕ ਇਹਨਾਂ ਤੋਂ ਟਾਕੀ ਨਹੀਂ ਲੱਗੀ ਹੈ ਵੀ ਰਿਪੇਅਰ ਵੀ ਹੋ ਜਾਣ। ਸਾਰੀਆਂ ਸੜਕਾਂ ਦਾ ਪਿੰਡਾਂ ਦੀ ਬੁਰਾ ਹਾਲ ਹੈ, ਕੋਈ ਪਿੰਡਾਂ ਵੱਲ ਧਿਆਨ ਨਹੀਂ ਹੈ। ਅੱਜ ਸੋ ਲੋਕ ਇਹ ਗੱਲ ਮਹਿਸੂਸ ਕਰਦੇ ਹੋਏ ਉਹਨਾਂ ਨੇ ਫਿਰ ਇਹ ਫੈਸਲਾ, ਮੈਂ ਸਮਝਦਾ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੰਗਤ 'ਚ ਸਾਨੂੰ, ਇਹਨਾਂ ਨੇ ਮਨ ਬਣਾ ਲਿਆ ਵੀ ਸਾਡੀ ਸ਼੍ਰੋਮਣੀ ਅਕਾਲੀ ਦਲ ਹੀ ਸਾਡੀ ਬੇੜੀ ਹੈ ਜਿਹੜੀ ਪਾਰ ਲਾਊਗੀ। ਔਰ ਅੱਜ ਤੁਹਾਡੇ ਸਾਹਮਣੇ ਇਹ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਹੈ। ਸਾਡੇ ਪ੍ਰਧਾਨ ਸਾਹਿਬ ਸਾਡੇ ਨਨਹੇੜਾ ਜੀ, ਦੇਖੋ ਇੱਕ ਬੱਸ ਆਈ ਆ, ਬੱਸ 'ਚ ਤੁਹਾਡੇ 30 ਬੰਦੇ ਨਹੀਂ ਹੁੰਦੇ ਇਹਨਾਂ ਦੇ। ਦੇਖੋ ਸਾਡੇ ਬੰਦੇ ਮਤਲਬ 60 ਦੀ ਕਪੈਸਿਟੀ ਹੈ, 70 ਬੰਦੇ ਅੰਦਰ ਬੈਠ ਕੇ ਆਏ ਆ। ਸੋ ਇਹ ਲੋਕਾਂ ਦਾ ਜੇ ਪਿਆਰ ਹੈ, ਜੇ ਲੋਕਾਂ ਨੇ ਮਨ ਬਣਾ ਲਿਆ ਤਾਂ ਹੀ ਲੋਕ ਭਾਜੀ ਤੁਰਦੇ ਨੇ। ਤਾਂ ਸਾਨੂੰ ਉਮੀਦ ਹੈ ਵੀ ਬਹੁਤ ਤਗੜੇ ਹੋ ਕੇ ਤੇ ਜਿਹੜੇ ਬਾਦਲ ਸਾਹਿਬ ਦੀ ਆਉਣ ਵਾਲੇ ਸਮੇਂ ਸਰਕਾਰ।
ਕਿਉਂਕਿ ਅੱਜ ਇਸ ਵਕਤ ਜਿਹੜਾ ਕਿ ਕਾਫੀ ਭਾਰੀ ਜਮਾਵੜਾ ਇੱਥੇ ਇਕੱਠ ਹੋਇਆ ਹੈ। ਅਸੀਂ ਜਿਹੜੇ ਕਿ ਨਵ ਨਿਯੁਕਤ ਜਿਹੜੇ ਜੰਗ ਜਿਹੜੇ ਜ਼ਿਲ੍ਹਾ ਪ੍ਰਧਾਨ ਬਣੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਜਿਹੜਾ ਹਰ ਲੋਕਾਂ ਦਾ ਪਿੰਡਾਂ ਦੇ ਵਿੱਚ ਰੁਝਾਨ ਹੈ ਅਕਾਲੀ ਦਲ ਦਾ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹ ਪੰਜਾਬ ਤੇ ਕਿਸਾਨ ਹਿੱਤ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਲੈਂਡ ਪੂਲਿੰਗ ਪਾਲਿਸੀ, ਇੱਕ ਫਰਾਡ ਪਾਲਿਸੀ ਲਿਆ ਕੇ ਪੰਜਾਬ ਦੀਆਂ ਜ਼ਮੀਨਾਂ ਹਥਿਆ ਕੇ ਵੱਡੇ ਵੱਡੇ ਕਾਰੋਬਾਰੀਆਂ ਬਿਲਡਰਾਂ ਨੂੰ ਦੇਣਾ ਚਾਹੁੰਦੀ ਹੈ ਤੇ ਕਿਸਾਨਾਂ ਨੂੰ ਹੱਥ 'ਚ ਠੂਠਾ ਫੜਾ ਕੇ ਨੌਕਰੀਆਂ ਕਰਨ ਲਈ ਮਜਬੂਰ ਕਰਨਾ ਚਾਹੁੰਦੀ ਹੈ। ਉਸ ਪਾਲਿਸੀ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿਖੇ ਪਹਿਲਾਂ ਵੀ 3 ਧਰਨੇ ਲੱਗ ਚੁੱਕੇ ਨੇ, ਲੁਧਿਆਣੇ, ਬਠਿੰਡਾ ਤੇ ਮੋਹਾਲੀ। ਅੱਜ ਉਸੇ ਕੜੀ ਤਹਿਤ ਪਟਿਆਲਾ ਪੁੱਡਾ ਆਫਿਸ ਦੇ ਸਾਹਮਣੇ ਬਹੁਤ ਵੱਡਾ ਰੋਸ ਧਰਨਾ ਹੋਣ ਜਾ ਰਿਹਾ, ਕਿਉਂਕਿ ਇਹ ਜੋ ਪਾਲਿਸੀ ਹੈ ਇਹ ਪੰਜਾਬ ਦੀ ਜ਼ਮੀਨ ਹਥਿਆਉਣਾ ਚਾਹੁੰਦੇ ਨੇ, ਕਿਉਂਕਿ ਇੱਕੋ ਇੱਕ ਕਿੱਤਾ ਹੈ ਪੰਜਾਬ ਦੇ ਵਿੱਚ, ਸਭ ਤੋਂ ਵੱਡਾ ਕਿੱਤਾ ਖੇਤੀ ਹੈ ਜੀ, ਤੇ ਇੱਕੋ ਇੱਕ ਖਿੱਤਾ ਜਿਹੜਾ ਟੈਕਸ ਫਰੀ ਹੈ, ਇਹਦੀ ਉਪਜ ਤੋਂ ਕੋਈ ਟੈਕਸ ਨਹੀਂ ਲੱਗਦਾ। ਸਰਕਾਰ ਦੀ ਮਨਸਾ ਸਾਫ਼ ਜ਼ਾਹਰ ਹੈ ਕਿ ਇਹਨਾਂ ਲੋਕਾਂ ਤੋਂ ਜ਼ਮੀਨ ਖੋਹੀ ਜਾਵੇ, ਇਹਨਾਂ ਨੂੰ ਨੌਕਰੀ ਪੇਸ਼ਾ ਬਣਾਇਆ ਜਾਵੇ, ਇਹਨਾਂ ਦੀ ਤਨਖਾਹਾਂ 'ਤੇ ਟੈਕਸ ਲਾਇਆ ਜਾਵੇ ਤੇ ਜੋ ਅੱਜ ਇਹ ਰਾਜਿਆਂ ਵਰਗੀ ਜ਼ਿੰਦਗੀ ਖੇਤਾਂ ਵਿੱਚ ਬਤੀਤ ਕਰਦੇ ਨੇ ਉਹਦੇ ਤੋਂ ਮਹਿਤਾਜ ਕੀਤਾ ਜਾਵੇ।
ਕੀ ਲੱਗਦਾ ਤੁਹਾਨੂੰ ਵੀ ਜਿਹੜਾ ਕਿ ਕਿਸਾਨ ਸਾਰੇ ਸਾਰੇ ਦੇਸ਼ ਦਾ ਢਿੱਡ ਭਰਦਾ ਹੈ ਔਰ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਲਿਸੀਆਂ ਸਰਕਾਰ ਲਾਗੂ ਕਰ ਰਹੀ ਆ, ਉਹ ਕਿੰਨੀਆਂ ਕੁ ਇਹਨਾਂ ਨੂੰ ਨੁਕਸਾਨਦੇਹ ਹੋਣਗੀਆਂ?
ਦੇਖੋ ਜੀ, ਡਿਵੈਲਪਮੈਂਟ ਜ਼ਰੂਰਤ ਹੁੰਦੀ ਹੈ ਸੂਬੇ ਦੀ, ਪਰ ਹਿਸਾਬ ਸਿਰ ਦੀ ਹੁੰਦੀ ਹੈ। ਕਿੰਨੀਆਂ ਪ੍ਰਾਈਵੇਟ ਬਿਲਡਰਾਂ ਵੱਲੋਂ ਜਾਂ ਸਰਕਾਰ ਵੱਲੋਂ ਕਲੋਨੀਆਂ ਫਲੈਟ ਕੱਟੇ ਗਏ, ਅੱਜ ਖੰਡਰ ਬਣੇ ਪਏ ਨੇ, ਵਿਹਲੇ ਪਏ ਨੇ। ਦੇਖੋ, ਪੰਜਾਬ ਹੈਗਾ ਇੱਕ, ਇੱਥੇ ਜੋ ਜ਼ਮੀਨ ਹੈ ਇੱਥੋਂ ਦੀ, ਉੱਥੇ ਵਿੱਚ ਜੋ ਉਪਜ ਹੁੰਦੀ ਹੈ ਸਾਰੇ ਦੇਸ਼ ਦੇ ਮੁਕਾਬਲੇ ਸਭ ਤੋਂ ਵੱਧ ਹੁੰਦੀ ਹੈ, ਇੰਨੀ ਉਪਜਾਊ ਜ਼ਮੀਨ ਹੈ। ਅਸੀਂ ਦੇਸ਼ ਦਾ ਢਿੱਡ ਭਰਦੇ ਰਹੇ ਹਾਂ ਆਜ਼ਾਦੀ ਤੋਂ ਬਾਅਦ, ਇਹਨੂੰ ਫੂਡ ਬਾਲ ਆਫ ਇੰਡੀਆ ਕਹਿੰਦੇ ਨੇ। ਅੱਜ ਇੰਨੀਆਂ ਉਪਜਾਊ ਜ਼ਮੀਨਾਂ ਨੂੰ, ਇੰਨਾ ਇੰਡੀਆ ਪਿਆ, ਬੰਜਰ ਪਿਆ, ਉੱਥੇ ਜਾ ਕੇ ਵੀ ਇਸ ਤਰੀਕੇ ਦੀ ਡਿਵੈਲਪਮੈਂਟ ਕਰ ਸਕਦੇ ਨੇ। ਕਿਉਂ ਇੰਨੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਹੀ ਹਥਿਆਉਣਾ ਚਾਹੁੰਦੇ ਨੇ? ਇਹਨਾਂ ਦੀ ਮਨਸ਼ਾ ਕੋਈ ਹੋਰ ਹੈ। ਇਹ ਇੱਥੋਂ ਦੀ ਡੈਮੋਗ੍ਰਾਫਿਕ ਕੰਡੀਸ਼ਨ ਬਦਲਣਾ ਚਾਹੁੰਦੇ ਨੇ, ਪੰਜਾਬੀਆਂ ਦੀ ਗਿਣਤੀ ਘਟਾ ਕੇ ਬਾਹਰੀਆਂ ਦੀ ਗਿਣਤੀ ਵਧਾਉਣਾ ਚਾਹੁੰਦੇ ਨੇ। ਉਹ ਕਲੋਨੀਆਂ ਉਹਨਾਂ ਲਈ ਬਣਾਉਣੀਆਂ ਨੇ। ਪੰਜਾਬ ਦੇ ਲੋਕ ਤਾਂ ਧਰਨਿਆਂ 'ਤੇ ਬੈਠੇ ਨੇ, ਰੋਜ਼ ਰੁਲ ਰਹੇ ਨੇ, ਉਹਨਾਂ ਦੀਆਂ ਸੜਕਾਂ ਨਹੀਂ ਬਣ ਰਹੀਆਂ, ਜਿਹੜੀਆਂ ਪੁਰਾਣੀਆਂ ਸਹੂਲਤਾਂ ਮਤਲਬ ਗਰੀਬ ਜਾਂ ਕਹਿ ਲਈਏ ਕਮਜ਼ੋਰ ਵਰਗਾਂ ਨੂੰ ਦਿੱਤੀਆਂ ਸੀ, ਉਹ ਬੰਦ ਕਰਤੀਆਂ। ਲੋਕ ਤਾਂ ਉਹਨੂੰ ਤਰਸ ਰਹੇ ਨੇ। ਕਲੋਨੀਆਂ 'ਚ ਨਵੀਆਂ 'ਚ ਘਰ ਕਿਹਨੇ ਪਾਉਣਾ? ਅਤੇ ਬਾਈ ਜੀ 4840 ਗਜ ਥਾਂ ਹੁੰਦੀ ਹੈ ਕਿੱਲੇ 'ਚੋਂ, 3640 ਮੈਂ ਤੁਹਾਨੂੰ ਅੱਜ ਕਹਿ ਮੇਰੀ ਤੁਹਾਨੂੰ 1200 ਗਜ ਦੇ ਦਿੰਦਾ ਅਤੇ 3 ਸਾਲਾਂ ਬਾਅਦ ਇਹ ਵਧੀਆ ਇੱਥੇ ਮੈਂ ਕਲੋਨੀ ਦੇ ਵਿੱਚ ਤੁਹਾਨੂੰ 1200 ਗਜ ਦਾ ਪਲਾਟ ਦੇ ਦੂੰਗਾ। ਉਹ ਕਿਸਾਨ ਕਿਵੇਂ ਆਪਣੇ ਘਰ ਦਾ ਰੁਜ਼ਗਾਰ ਚਲਾਊਗਾ ਜਾਂ ਆਪਣੇ ਭਵਿੱਖ ਨੂੰ ਦੇਖੂਗਾ? ਜੇ ਕੱਲ੍ਹ ਨੂੰ ਉਹ ਕਲੋਨੀ ਫੇਲ ਹੋ ਗਈ, ਉਹ ਕੀ ਕਰੂਗਾ, ਕਿਹਨੂੰ ਵੇਚੂਗਾ? ਇਹ ਬਹੁਤ ਧੱਕਾ ਪੰਜਾਬ ਦੇ ਸਿਰ 'ਤੇ ਹੋ ਰਿਹਾ, ਪੰਜਾਬ ਦੇ ਉੱਤੇ ਧੱਕੇ ਨਾਲ ਥੋਪਿਆ ਜਾ ਰਿਹਾ। ਮੇਨ ਮਨਸ਼ਾ ਕੀ ਹੈ? ਪੈਸੇ ਇਕੱਠੇ ਕਰਨਾ। ਜਿਹੜੇ ਬਿਲਡਰ, ਕਿਉਂਕਿ ਪੰਜਾਬ ਦੀ ਜ਼ਮੀਨ ਵਿਕਾਊ ਨਹੀਂ, ਕਿਸਾਨ ਆਪਣੀ ਜ਼ਮੀਨ ਵੇਚਣਾ ਨਹੀਂ ਚਾਹੁੰਦਾ, ਪਰ ਇਹ ਉਹਨਾਂ ਬਿਲਡਰਾਂ ਨੂੰ, ਇੰਡਸਟਰੀਲਿਸਟ ਨੂੰ, ਕਿਉਂਕਿ ਜੋ G20 ਜਾਂ ਨਿਊ ਵਰਲਡ ਆਰਡਰ ਹੈ, ਉਹਦੇ ਤਹਿਤ ਪੰਜਾਬ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਸਿਲਕ ਰੂਟ ਨਹੀਂ ਸੀ ਪੁਰਾਣਿਆਂ, ਜਿਹਦੇ 'ਤੇ ਸਾਰਾ ਵਪਾਰ ਚੱਲਦਾ ਸੀ ਦੁਨੀਆ ਦਾ, ਆਉਣ ਵਾਲੇ ਟਾਈਮ ਪੰਜਾਬ ਦੇ ਇਸ ਖਿੱਤੇ ਨੇ ਇੱਕ ਸਿਲਕ ਰੂਟ ਬਣ ਜਾਣਾ, ਜਦੋਂ ਕਿ ਯੂਰਪ ਨਾਲ ਇੱਥੋਂ ਸੜਕਾਂ ਜਾਂ ਟ੍ਰੇਨਾਂ ਜੁੜਨੀਆਂ ਨੇ। ਸੋ ਇੰਡਸਟਰੀਲਿਸਟ ਚਾਹੁੰਦੇ ਨੇ ਕਿ ਅਸੀਂ ਪਹਿਲਾਂ ਹੀ ਇੱਥੇ ਜ਼ਮੀਨਾਂ ਲੈ ਲਈਏ, ਕੱਲ੍ਹ ਨੂੰ ਇਹਨਾਂ ਦੇ ਰੇਟ ਆਸਮਾਨ ਛੂਹ ਜਾਣੇ ਨੇ, ਫਿਰ ਸਾਨੂੰ ਇੰਡਸਟਰੀ ਲਾਉਣ ਲਈ ਜ਼ਮੀਨਾਂ ਨਹੀਂ ਮਿਲਣੀਆਂ। ਸੋ ਮਨਸ਼ਾ ਉਹਨਾਂ ਦੀ ਹੈ, ਸਰਕਾਰ ਪੂਰੀ ਕਰ ਰਹੀ ਹੈ, ਕਿਉਂਕਿ ਉਹ ਸਰਕਾਰ ਦੀਆਂ ਜੇਬਾਂ ਭਰ ਰਹੇ ਨੇ, ਮੁੱਖ ਮੰਤਰੀ ਦੀਆਂ, ਕੇਜਰੀਵਾਲ ਦੀਆਂ ਉਹ ਜੇਬਾਂ ਭਰ ਰਹੇ ਨੇ, ਅਤੇ ਉਹ ਇਸ ਕਰਕੇ ਪੰਜਾਬ ਦੀ ਜ਼ਮੀਨ ਧੱਕੇ ਨਾਲ ਦਿੱਲੀ ਵਾਲੇ ਜੋ ਇੰਡਸਟਰੀਲਿਸਟ ਨੇ ਜਾਂ ਬਿਲਡਰ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਸੂਬਾ ਇੱਕ ਖੇਤੀ ਪ੍ਰਧਾਨ ਹੈ, ਜਿਹੜਾ ਖੇਤੀ ਪ੍ਰਧਾਨ ਨੂੰ ਇੱਥੇ ਪੰਜਾਬ ਅੰਦਰ ਜਿਹੜੇ ਕਿ ਖੇਤੀ ਦਾ ਕੰਮ ਹੀ ਖਤਮ ਕਰਦੇ ਜਾ ਰਹੇ ਨੇ। ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਕਿ ਅਕਾਲੀ ਦਲ ਦਾ